ਅਸੀਂ ਤਾਂ ਵੀੜੀ ਲਾਉਣੀ ਆ, ਹੋਰ ਡੱਕਾ ਨਹੀਂ, ਤਾਂ ਅੱਗ ਕੱਢਣੀ ਆ ਕੱਲੀ ਬਸ। ਅਸੀਂ ਤਾਂ ਵੀੜੀ ਲਾਉਣੀ ਆ, ਹੋਰ ਡੱਕਾ ਨਹੀਂ, ਤਾਂ ਅੱਗ ਕੱਢਣੀ ਆ ਕੱਲੀ ਬਸ।
ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਜਿਹੜੇ ਇਹਨਾਂ ਵਿੱਚੋਂ ਜਿਹੜੇ ਮੇਨ ਅਕਿਊਜ਼ ਹੈਗੇ ਆ, ਉਹਨਾਂ ਦਾ ਰਿਮਾਂਡ ਲਿਆ ਗਿਆ, ਪੁਲਿਸ ਰਿਮਾਂਡ।
ਦਰਖਾਸਤਾਂ ਤੁਹਾਡੀਆਂ ਦੋਨਾਂ ਤਰ੍ਹਾਂ ਦੇ ਆਈਆਂ, ਠੀਕ ਹੈ ਜੀ। ਗੱਲਬਾਤ ਤੁਹਾਡੀ ਵੀ ਸੁਣੀ ਜਾਣੀ, ਉਹਨਾਂ ਦੀ ਵੀ ਸੁਣੀ ਜਾਣੀ।
ਚਲੋ ਹੋਇਆ ਜੋ ਕੁੱਟਮਾਰ ਹੋਈ ਹੈ, ਪਰ ਜੇ ਕੋਈ ਕਹਿੰਦੇ ਗੱਲ ਸੁਣ ਲਓ, ਗੱਲ ਤਾਂ ਵੈਸੇ ਸੁਣਨੀ ਚਾਹੀਦੀ ਤੁਹਾਨੂੰ, ਕੀ ਕਹਿੰਦੇ ਆ?
ਮੈਂ ਸੁਣੀ ਜਾਂਦਾ ਜੀ ਬਹੁਤ ਚਿਰਾਂ ਦਾ, ਬਹੁਤ ਚਿਰ ਹੋ ਗਿਆ ਇਹਨਾਂ ਨੂੰ ਆਏ ਨੂੰ, ਇਹ ਕਿਹੜਾ ਹੁਣੇ ਆਏ ਆ, ਬਹੁਤ ਚਿਰ ਹੋ ਗਿਆ। ਮੈਂ ਪੰਜ ਵਾਰੀ ਸੁਣ ਲਈ ਪਹਿਲਾਂ ਗੱਲ।
ਗੱਲ ਸੁਣਨ ਨੂੰ ਸਾਡੇ ਸਤਿਕਾਰਯੋਗ ਐਸਐਚਓ ਸਾਹਿਬ ਐਸਐਚਓ ਸਾਹਿਬ ਸਾਨੂੰ ਇਹ ਵਿਸ਼ਵਾਸ ਦਿਵਾਵੇ।
ਹੋ ਸਕਦਾ ਉਹੀ ਗੱਲ ਤੁਹਾਨੂੰ ਕਹਿੰਦੇ ਹੋਣ, ਇੱਕ ਵਾਰੀ ਗੱਲ ਸੁਣ ਲਓ ਜਾ ਕੇ ਪੁਲਿਸ ਦੇ ਕੀ ਕਹਿ ਰਹੇ।
ਦੇਖੋ ਜੀ, ਅਸੀਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ। ਹੁਣ ਆਮ ਪਬਲਿਕ ਨਹੀਂ ਮੰਨ ਰਹੀ।
ਜੇ ਇਹਨਾਂ ਕੋਲ ਕੋਈ ਪ੍ਰੂਫ ਹੈਗੇ ਆ ਸਰ, ਉਹ ਸਾਨੂੰ ਪੇਸ਼ ਕਰ ਦੇਣਾ, ਬਣਦੀ ਕਾਰਵਾਈ ਹੋ ਜੂ।
ਇਹ ਬੰਦਾ ਬਹਿਸਦਾ ਔਰ ਮੈਨੂੰ ਧੱਕੇ ਮਾਰਦਾ।
ਹੁਣ ਤੁਹਾਨੂੰ ਉਹ ਐਸਐਚਓ ਸੁਨੇਹਾ ਭੇਜਦਾ ਭੇਜਦਾ ਪਿਆ, ਤੁਹਾਨੂੰ ਲੱਗਦਾ ਵੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ?
ਦਰਖਾਸਤਾਂ ਆਉਂਦੀਆਂ ਹੁੰਦੀਆਂ ਨੇ, ਪਰ ਪੜਤਾਲ ਕਰਕੇ ਕਾਰਵਾਈ ਕਰਨੀ ਬਣਦੀ ਹੈ।
ਕੀ ਲੱਗਦਾ ਹੁਣ ਤੁਸੀਂ ਸਹਿਮਤ ਹੋ ਐਸਐਚਓ ਸਾਹਿਬ ਨਾਲ?
ਉਹ ਬੰਦੇ ਡਾਂਗਾ ਲੈ ਕੇ, ਪਿਸਤੌਲ ਲੈ ਕੇ ਸਾਡੇ ਪਿੱਛੇ ਪਏ, ਡਾਂਗਾ ਮਾਰੀਆਂ, ਸਾਡੇ ਬੰਦਿਆਂ ਦੀਆਂ ਪੱਗਾਂ ਲਾਤੀਆਂ, ਫਿਰ ਕਾਰਵਾਈ ਹੋ।
ਲਾਈਵ ਭਰੋਸਾ ਦੇਈ ਜਾਂਦੇ ਨੇ, ਆਪਣਾ ਆਪਣਾ ਕੈਮਰਾ ਚੱਲਦਾ ਪਿਆ, ਲਾਈਵ ਭਰੋਸਾ ਦੇਈ ਜਾਂਦੇ ਨੇ।
ਉਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ।
ਸਾਰੇ ਜਣੇ ਬੋਲਣ ਵਾਲੇ, ਸਵਾਲ ਕਰਨ ਵਾਲੇ ਤੁਸੀਂ ਪੰਜਾਹ ਹੋ ਜਾਓ ਤੇ ਮੈਂ ਪੰਜਾਹਾਂ ਨੂੰ ਜਵਾਬ ਨਹੀਂ ਦੇ ਸਕਦਾ।
ਅਸੀਂ ਤਾਂ ਵੀੜੀ ਲਾਉਣੀ ਆ, ਹੋਰ ਡੱਕਾ ਨਹੀਂ, ਤਾਂ ਅੱਗ ਕੱਢਣੀ ਆ ਕੱਲੀ ਬਸ। ਅਸੀਂ ਤਾਂ ਵੀੜੀ ਲਾਉਣੀ ਆ, ਹੋਰ ਡੱਕਾ ਨਹੀਂ, ਤਾਂ ਅੱਗ ਕੱਢਣੀ ਆ ਕੱਲੀ ਬਸ।
ਚਾਰ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹੈ ਜੀ, ਜਿਹੜੇ ਤਿੰਨ ਅਕਿਊਜ਼ ਲਿਆ। ਜਿਹੜੇ ਧਰਨਾ ਕਰੀਆਂ ਨੇ ਜਿਹੜਾ ਬਹੁਤ ਜ਼ਿਆਦਾ ਖੁਦੰਗ ਮਚਾਇਆ ਜਿਹੜਾ, ਉਹਦੇ ਸੰਬੰਧ ਵਿੱਚ ਜਿਹੜਾ ਨੌਂ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀ, ਉਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਤਿੰਨ ਜਿਹੜੇ ਇਹਨਾਂ ਵਿੱਚੋਂ ਜਿਹੜੇ ਮੇਨ ਅਕਿਊਜ਼ ਹੈਗੇ ਆ, ਉਹਨਾਂ ਦਾ ਰਿਮਾਂਡ ਲਿਆ ਗਿਆ, ਪੁਲਿਸ ਰਿਮਾਂਡ, ਤੇ ਜਿਹੜੇ ਬਾਕੀ ਛੱਤੀ ਆ ਉਹਨਾਂ ਨੂੰ ਆ ਜੁਡੀਸ਼ੀਅਲ ਰਿਮਾਂਡ ਜਿਹੜਾ ਮਾਨਯੋਗ ਜੱਜ ਸਾਹਿਬ ਵੱਲੋਂ ਦਿੱਤਾ ਗਿਆ, ਜਿਨ੍ਹਾਂ ਨੂੰ ਅਸੀਂ ਹੁਣ ਜਾ ਕੇ ਅੱਜ ਜੇਲ੍ਹ 'ਚ ਜਿਹੜਾ ਛੱਡਿਆ। ਚਾਰ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਆ ਜੀ, ਜਿਹੜੇ ਤਿੰਨ ਅਕਿਊਜ਼ ਲਿਆ, ਬਾਕੀ ਜਿਹੜੇ ਆ ਉਹਨਾਂ ਨੂੰ ਸਾਰਿਆਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਲਿਆ ਗਿਆ।